ਮੈਂ ਕਿਹਾ ਕੇਰਾਂ ਮੈਨੂੰ ਸਾਡੇ ਸਰਪੰਚ ਸਾਹਿਬ ਨੇ ਗੱਲ ਸੁਣਾਈ ਸੀ, ਗੁਰਮੀਤ ਜੀ ਨੇ, ਇੱਕ ਮਲੇਰਕੋਟਲੇ ਵਾਲੇ ਨੇ। ਉਹ ਕਹਿੰਦਾ ਨਾ ਕੇਰਾਂ ਕੋਈ ਬੰਦਾ ਮਤਲਬ ਕਿ ਪਾਕਿਸਤਾਨ ਚਲਿਆ ਗਿਆ, ਉਹਨੇ ਲਾਹੌਰ 'ਚ ਗੇੜੇ ਗੂੜੇ ਦਿੱਤੇ ਜਾ ਕੇ, ਸਾਰੇ ਦੇਖ ਕੇ ਕਹਿੰਦਾ ਯਾਰ ਕੋਈ ਫਰਕ ਨਹੀਂ ਯਾਰ, ਆਹ ਤਾਂ ਉਹੀ ਗੱਲ ਹੈ, ਇੱਕੋ ਹੀ ਗੱਲ ਹੈ ਯਾਰ, ਕਹਿੰਦਾ ਵੀ ਇੱਕੋ ਜਿਹੀ ਹੈ ਯਾਰ, ਉਹ ਆਪਣੇ ਉਹੀ ਇੱਥੇ ਆ। ਕਹਿੰਦਾ ਥੋੜਾ ਜਿਹਾ ਗਾਂਹ ਗਿਆ, ਜਦੋਂ ਵੇਖਿਆ ਉਹਨੇ ਸਾਰਾ ਵੇਖ ਵੂਖ ਕੇ ਕਹਿੰਦਾ ਯਾਰ ਮੈਨੂੰ ਤਾਂ ਨਵੀਂ ਚੀਜ਼ ਕੋਈ ਨਹੀਂ ਲੱਗੀ। ਜਦੋਂ ਮੋੜਨ ਲੱਗੇ ਇੱਕ ਖੜਾ ਕੰਧ ਨਾਲ ਮੂਤੀ ਜਾਵੇ, ਕਹਿੰਦਾ ਹਾਂ ਆਹ ਨਵਾਂ ਹੈ, ਆਹ ਚੀਜ਼ ਨਹੀਂ ਆਪਣੇ ਹੈਗੀ। ਕਹਿੰਦਾ ਜਿਵੇਂ ਇਹ ਭੀੜ 'ਚ ਹੀ ਮੂਤੀ ਜਾਂਦਾ ਯਾਰ, ਕਹਿੰਦਾ ਇਹ ਚੀਜ਼ ਨਵੀਂ ਹੈ। ਉਹ ਕਹਿੰਦਾ ਆ ਕੇ ਇੰਡੀਆ ਆ ਗਿਆ, ਉਹ ਇੱਧਰ ਆ ਕੇ ਗੇੜੇ ਗੂੜੇ ਦੇਈ ਗਿਆ ਆ ਕੇ, ਤੇ ਉਧਰੋਂ ਬੁੜੀਆਂ ਖੜੀਆਂ ਤੇ ਉਧਰੋਂ ਕੰਧ ਨਾਲ ਮੂਤਣ ਲੱਗ ਗਿਆ ਤੇ ਬੁੜੀਆਂ ਨੇ ਗਾਲਾਂ ਕੱਢੀਆਂ, ਕਹਿੰਦੇ ਹਰਾਮ ਦਾ ਸ਼ਰਮ ਨਹੀਂ ਆਉਂਦੀ। ਮੈਂ ਤਾਂ ਕਹਿੰਦਾ ਲਾਹੌਰ ਬਣਾਉਣ ਲੱਗਿਆ ਸੀ, ਨਾ ਬਣਾਓ। ਕਹਿੰਦਾ ਮੈਂ ਤਾਂ ਜਾਨਾ। ਉਹਦੇ ਕਹਿਣ ਉਹ ਕਹਿੰਦੇ ਐ ਨਹੀਂ ਬਣਨਾ ਇਹ। ਉਹ ਮਾਈਆਂ ਨੂੰ ਕਹਿੰਦਾ ਮੈਂ ਤਾਂ ਮਾਈ ਲਾਹੌਰ ਬਣਾਉਣ ਲੱਗਿਆ ਸੀ, ਤੁਹਾਡੀ ਮਰਜ਼ੀ ਹੈ, ਨਹੀਂ ਬਣਾਉਣਾ ਰਹਿਣ ਦਿਓ, ਵੀ ਮੈਂ ਉੱਥੇ ਤਾਂ ਐਂ ਬਣਨਾ ਸੀ ਲਾਹੌਰ ਨੇ, ਹਨਾ। ਵੀ ਇਸ ਕਰਕੇ ਵੀ ਆਪਣੇ ਹੁਣ ਤੁਰੀ ਜਾਂਦੀ ਗੱਡੀ 'ਚ ਅਸੀਂ ਦੇਗ ਲਈ, ਦੇਗ ਛਕੀ। ਮਿੰਟੂ ਮੈਂ ਕਿਹਾ ਸਾਡੇ ਇੱਕ ਗੱਲ ਦਾ ਬੜਾ ਨਜ਼ਾਰਾ ਹੈ। ਕਹਿੰਦਾ ਕੀ? ਮੈਂ ਕਿਹਾ ਇੱਕ ਕੌਲੀ ਐ ਮਾਰਨੀ ਹਵਾ ਚ ਉੱਡਦੀ ਆ। ਕਹਿੰਦਾ ਇਹੀ ਆਦਤਾਂ ਮਾੜੀਆਂ। ਉਦੋਂ ਨੂੰ ਇੱਕ ਸਾਡੇ ਮੂੰਹ ਤੇ ਸਿੱਟ ਗਿਆ, ਸੀਸੇ 'ਚ ਵੱਜੀ ਆ ਕੇ ਠਾਹ ਦੇਣੇ। ਮੈਂ ਕਿਹਾ ਲੈ ਆਹ ਦੇਖ ਲਾ, ਇੱਥੇ ਨਹੀਂ ਮੈਂ ਕਿਹਾ ਕੋਈ ਪੜ੍ਹੇ ਲਿਖੇ ਅਨਪੜ੍ਹ 'ਚ, ਮੈਂ ਕਿਹਾ ਤਾਂ ਉਹੀ ਫਰਕ ਆ। ਉਹ ਕਹਿੰਦਾ ਪੜ੍ਹਿਆ ਲਿਖਿਆ ਤੇ ਅਨਪੜ੍ਹ 'ਚ ਕੀ ਫਰਕ ਆ, ਆਹੋ ਤੇ ਹਾਂਜੀ ਵਾਲਾ। ਉਹ ਕਹਿੰਦਾ ਪੜ੍ਹਿਆ ਲਿਖਿਆ ਹਾਂਜੀ ਕਹਿੰਦਾ ਤੇ ਅਨਪੜ੍ਹ ਆਹੋ। ਕਹਿੰਦਾ ਤੁਸੀਂ ਪੜ੍ਹੇ? ਕਹਿੰਦਾ ਆਹੋ। ਕਹਿੰਦਾ ਤੂੰ ਤਾਂ ਹਾਂਜੀ ਕਿਹਾ ਨਹੀਂ। ਕਹਿੰਦਾ ਹੁਣ ਆਦਤ ਪੈ ਗਈ। ਆਦਤ ਸਾਰਿਆਂ ਨੂੰ ਪੈ ਜਾਂਦੀ ਹੈ।